ਲੁਧਿਆਣਾ ਵਿੱਚ ਬੀਤੀ ਰਾਤ ਕਰੀਬ 10 ਵਜੇ ਪੁਰਾਣਾ ਬਾਜ਼ਾਰ ਸੈਦਾ ਚੌਂਕ ਦੀ ਬ੍ਰਹਮਪੁਰੀ ਵਿੱਚ ਇੱਕ ਹੌਜ਼ਰੀ ਫੈਕਟਰੀ ਨੂੰ ਅੱਗ ਲੱਗ ਗਈ। ਅੱਗ ਲੱਗਣ ਨਾਲ ਆਸ-ਪਾਸ ਦੀਆਂ ਫੈਕਟਰੀਆਂ ਦੇ ਮਾਲਕਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਪਾਇਆ ਗਿਆ। ਤੰਗ ਗਲੀਆਂ ਹੋਣ ਕਾਰਨ ਅੱਗ ਬੁਝਾਉਣ 'ਚ ਕਾਫੀ ਦਿੱਕਤ ਆਈ। ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਬਾਜ਼ਾਰਾਂ 'ਚ ਲੱਖਾਂ ਰੁਪਏ ਦੀ ਲਾਗਤ ਨਾਲ ਲਗਾਏ ਵਾਟਰ ਪੰਪ ਵੀ ਕੰਮ ਨਾ ਆਏ। ਤਾਂ ਦੱਸ ਦਈਏ ਕਿ ਵਾਟਰ ਪੰਪ ਵੀ ਸਿਰਫ ਸ਼ੋਅ ਪੀਸ ਦੇ ਰੂਪ 'ਚ ਲੱਗੇ ਹੋਏ ਨੇ। ਮੌਕੇ ਤੇ ਕੋਈ ਵੀ ਪੰਪ ਚਾਲੂ ਨਹੀਂ ਹੋਇਆ। ਜਾਣਕਾਰੀ ਮੁਤਾਬਕ ਇਲਾਕੇ ਵਿੱਚ ਮਾਰਕਸ ਸਪੋਰਟਸ ਦੇ ਨਾਮ ਤੋਂ ਹੌਜ਼ਰੀ ਫੈਕਟਰੀ ਹੈ, ਜਿਸ ਦੇ ਮਾਲਕ ਵਿੱਕੀ ਹੈ। ਸ਼ਾਮ ਨੂੰ ਰੋਜ਼ ਦੀ ਤਰ੍ਹਾਂ ਫੈਕਟਰੀ ਬੰਦ ਕਰ ਘਰ ਗਏ। ਇਸੇ ਦੌਰਾਨ ਰਾਤ ਨੂੰ ਗੁਆਂਢੀਆਂ ਦਾ ਫੋਨ ਆਇਆ ਕਿ ਫੈਕਟਰੀ 'ਚ ਧੂੰਆਂ ਨਿਕਲ ਰਿਹਾ ਹੈ। ਸੂਚਨਾ ਮਿਲਦੇ ਹੀ ਫੈਕਟਰੀ ਪਹੁੰਚੇ ਤਾਂ ਵੇਖਿਆ ਕਿ ਗਰਾਊਂਡ ਫਲੋਰ ਤੇ ਅੱਗ ਨੇ ਕਹਿਰ ਮਚਾਇਆ ਹੋਇਆ ਸੀ। City Home News ਲਈ ਅਮਿਤ ਥਾਪਰ ਦੀ ਰਿਪੋਰਟ।
ਕੀ ਨਾਮ ਅੰਕਲ ਤੁਹਾਡਾ?
ਮੇਰਾ ਨਾਮ ਬ੍ਰਿਜਮੋਹਨ ਹੈ। ਇਹ ਮੇਰੇ ਭਤੀਜੇ ਦਾ ਘਰ ਫੈਕਟਰੀ ਸੀ, ਉਹ ਅੱਗ ਲੱਗੀ, ਇੱਥੇ ਅੱਗ ਲੱਗੀ ਆ।
ਕੀ ਨਾਮ ਭਤੀਜੇ ਦਾ?
ਵਿੱਕੀ, ਵਿੱਕੀ ਬੱਤਾ।
ਫੈਕਟਰੀ ਦਾ ਕੀ ਨਾਮ ਹੈ?
ਮਾਰਸ ਹੌਜ਼ਰੀ।
ਅੱਛਾ।
ਮਾਰਸ ਹੌਜ਼ਰੀ।
ਕਿੱਦਾਂ ਅੱਗ ਲੱਗੀ, ਕੁਝ ਪਤਾ ਲੱਗ ਪਾਇਆ ਵਾ?
ਉਹ ਇੱਕ ਮਸ਼ੀਨ ਸੀਗਾ, ਉਹ ਇੱਕ ਕੰਪਿਊਟਰ ਵਾਲਾ ਚਲਾ ਰਿਹਾ ਸੀਗਾ ਮਸ਼ੀਨ। ਹੋਰ ਸਾਰੇ ਕਰਕੇ ਚੱਲ ਗਏ ਸੀਗੇ। ਇਹ ਘਰੇ ਪਹੁੰਚੇ ਆ, ਨਾਲੇ ਮੁੰਡਾ ਟੈਲੀਫੋਨ ਆ ਗਿਆ ਵੀ ਧੂੰਆਂ ਦੀ ਸਮੈਲ ਆ ਰਹੀ ਆ। ਉਹ ਅੱਗ ਵੱਧਦੀ ਵੱਧਦੀ ਗਈ।
ਠੀਕ ਹੈ। ਤੇ ਫਾਇਰ ਬ੍ਰਿਗੇਡ ਟਾਈਮ ਤੇ ਪਹੁੰਚੀ ਹੈ?
ਹਾਂ, ਪਹੁੰਚ ਗਈ ਸੀ ਜੀ, 10-15 ਮਿੰਟ ਲੱਗੇ ਜਾਂਦੇ ਆ ਜੀ।
ਠੀਕ ਹੈ। ਤੇ ਅੱਗ ਦੇ ਉੱਤੇ ਕਾਬੂ ਪਾਇਆ?
ਹਾਂ, ਪਾ ਰਹੇ ਆ ਜੀ, ਪਾ ਰਹੇ ਆ।
ਤੇ ਕੀ ਇੱਥੇ ਕਹਿੰਦੇ ਪਾਈਪਾਂ?
ਇਹ ਤਾਂ ਵੈਸੇ ਲੱਗਿਆ ਹੋਇਆ ਜੀ, ਫਾਰਮੈਲਿਟੀ ਕਰਨ ਵਾਸਤੇ, ਫਾਰਮੈਲਿਟੀ ਕਰਨ ਵਾਸਤੇ ਲੱਗਿਆ ਹੋਇਆ।
ਕਿਹੜਾ ਏਰੀਆ ਵਾ ਇਹ, ਕਿਹੜਾ ਏਰੀਆ ਵਾ?
ब्रह्मपुरी है जी, 8 नंबर गली से मैं हूँ, मेरी फैक्ट्री है यहाँ पे। तो बस घर में बैठे बैठे फ़ोन आया इधर मोहल्ले वालों का भी आपकी फैक्ट्री के पीछे आग लगी है, तो आगे चेक करो आप, आप भी फैक्ट्री चेक कर लो अपनी आके।
ਸਰ, ਇਹ ਕਿੰਨੇ ਵਜੇ ਦੀ ਘਟਨਾ ਹੈ, ਅੱਗ ਲੱਗੀ ਹੈ?
ਪ੍ਰੀਕਾਸ਼ਨਰੀ। मैं कहा हार्डली 9:30 बजे की बात है।
9:30 ਵਜੇ। ਤੇ ਸਰ, ਕਿਸ ਚੀਜ਼ ਦਾ ਕੰਮ ਹੁੰਦਾ ਉਸ ਫੈਕਟਰੀ ਦੇ ਅੰਦਰ ਜਿੱਥੇ ਅੱਗ ਲੱਗੀ ਹੈ?
हौजरी है जी।
ਹੌਜਰੀ ਮਤਲਬ?
ਤੁਹਾਡੀ ਨਾਲ ਦੀ ਫੈਕਟਰੀ ਹੈ?
हमारे पीछे है, बैक साइड पे।
ਠੀਕ ਹੈ। ਤੇ ਖਤਰਾ ਤੁਹਾਨੂੰ ਵੀ ਬਣਿਆ ਹੋਇਆ ਵਾ?
नेचुरल है, तभी खड़े हैं।
ਠੀਕ ਹੈ।
हाँ जी, हाँ।
ਤੇ ਕੀ ਲੱਗਦਾ ਵਾ ਸਰ ਕਿ ਇਸ ਫਾਇਰ ਬ੍ਰਿਗੇਡ ਟਾਈਮ ਤੇ ਪਹੁੰਚੀ ਹੈ?
नहीं, फायर ब्रिगेड तो काम कर रही है जी अपना।
ਠੀਕ ਹੈ।
हाँ, वो तो काम कर ही रही है।
ਤੇ ਇਹ ਕੋਈ ਦਿੱਕਤ ਆ ਰਹੀ ਹੈ, ਤੰਗ ਗਲੀਆਂ ਵਾ?
फायर ब्रिगेड। वो तो पुरानी लोकेशन है, सारी लोकेलिटी है जी।
ਠੀਕ ਹੈ। ਜਿਹੜੀ ਪਾਈਪਾਂ ਪਈਆਂ ਹੋਈਆਂ ਫਾਇਰ ਬ੍ਰਿਗੇਡ ਦੀਆਂ ਇੱਥੇ?
इधर तो कोई पाइप नहीं, इधर तो कोई पाइप नहीं है।
ਚੱਲ ਨਹੀਂ ਰਹੀਆਂ? ਨਹੀਂ, ਜਿਹੜੀ ਅੰਡਰਗਰਾਉਂਡ ਉਹਨਾਂ ਨੇ ਪਾਈਪਾਂ
तो बाहर तो आउटर पे तो पाइप्स है, वो तो चल रही होंगी, नेचुरल है, पर इधर में कोई पाइप नहीं है, इधर तो मोहल्ला ना।
ਪਾਈਪ ਚੱਲ ਰਹੀ ਹੁੰਦੀ ਤਾਂ ਫਾਇਰ ਬ੍ਰਿਗੇਡ ਆਉਣ ਦੀ ਲੋੜ ਨਾ ਪੈਂਦੀ, ਪਾਈਪਾਂ ਬੰਦ ਹੈ ਸਰ।
पता नहीं, ये हमको क्या पता इस बात।
ਆਪਣਾ ਵਿਜੇ ਕੁਮਾਰ ਮਲਹੋਤਰਾ ਜੀ।
ਕਿਹੜਾ ਮਹੱਲਾ ਵਾ ਇਹ?
ਇਹ ਆਪਣਾ ਸੈਦਾ ਚੌਂਕ ਹੈ ਜੀ, ਪੁਰਾਣਾ ਬਾਜ਼ਾਰ।
ਬ੍ਰਹਮਪੁਰੀ।
ਬ੍ਰਹਮਪੁਰੀ ਸੈਦਾ ਚੌਂਕ, ਮਤਲਬ ਇਕੱਠਾ ਹੀ ਪੈਂਦਾ ਹੈ ਜੀ।
ਠੀਕ ਹੈ, ਤੇ ਕਿੱਥੇ ਅੱਗ ਲੱਗੀ ਹੈ, ਕਿਸ ਚੀਜ਼ ਦੀ ਫੈਕਟਰੀ ਹੈ?
ਇਹ ਫੈਕਟਰੀ ਹੈਗੀ ਜੀ, ਕੱਪੜੇ ਦੀ ਫੈਕਟਰੀ ਹੈ। ਤੇ ਉਹਨਾਂ ਦੇ ਮਤਲਬ ਸ਼ੋਰਟ ਸਰਕਟ ਨਾਲ ਮਤਲਬ ਅੱਗ ਲੱਗ ਗਈ ਹੈ।
ਠੀਕ ਹੈ।
ਤੇ ਹੁਣ ਫਾਇਰ ਬ੍ਰਿਗੇਡ ਵਾਲੇ ਆਏ ਹੋਏ ਆ, ਬੁਝਾ ਰਹੇ ਆ। ਤੇ ਦੇਖੋ ਹੁਣ ਕੀ ਬਣਦਾ ਅਜੇ।
ਠੀਕ ਹੈ, ਤੇ ਲੱਗਦਾ ਵਾ ਕਿ ਇਹ ਅੱਗ ਦੇ ਉੱਤੇ ਕਾਬੂ ਪਾਉਣ 'ਤੇ ਉਹਨਾਂ ਨੂੰ ਦਿੱਕਤ ਆ ਰਹੀ ਹੈ ਕਿਸੇ ਚੀਜ਼ ਦੀ?
ਦਿੱਕਤ ਬਹੁਤ ਇਹ ਆ ਰਹੀ ਹੈ, ਭੀੜੀਆਂ ਗਲੀਆਂ ਸਾਡੀਆਂ। ਇਸ ਕਰਕੇ ਥੋੜ੍ਹੀ ਦਿੱਕਤ ਆ ਰਹੀ ਹੈ।
ਠੀਕ ਹੈ।
ਹਾਂਜੀ।
ਤੇ ਜੇਕਰ ਆ ਪਾਈਪਾਂ ਚੱਲਦੀਆਂ ਹੁੰਦੀਆਂ ਤਾਂ ਅੱਗ ਦੇ ਉੱਤੇ ਕਾਬੂ ਪਾਇਆ ਜਾ ਸਕਦਾ?
ਹਾਂਜੀ, ਅੱਗ ਤੇ ਕਾਬੂ ਪਾਇਆ ਹੋਇਆ ਜਾ ਸਕਦਾ। ਫਿਰ ਪਾਣੀ ਦੀ ਟੈਨਸ਼ਨ ਨਹੀਂ ਸੀ ਹੋਣੀ। ਆਹ ਪਾਈਪਾਂ ਚਾਲੂ ਹੋ ਜਾਂਦੀਆਂ ਤੇ ਪਾਣੀ ਨਾਲ ਨਾਲ ਹੀ ਮਿਲੀ ਜਾਣਾ ਸੀਗਾ। ਇਹਨਾਂ ਗੱਡੀਆਂ ਭਜਾਉਣ ਦੀ ਲੋੜ ਨਹੀਂ ਸੀ ਪੈਣੀ ਜਲਦੀ।